ਇੱਕ IAS ਅਫਸਰ ਬਣਾਤਾ।
ਜੀ।
He is from Patiala.
Yes.
How can he, ਉਹ ਕਿੱਦਾਂ ਦੇ ਸਕਦਾ ਤੁਹਾਨੂੰ ਇਨਸਾਫ ਦੇ ਸਕਦਾ?
ਕਿੱਦਾਂ ਇਨਸਾਫ਼
ਹਾਂ, ਸਿਮਿਲਰਲੀ ਇਹਨਾਂ ਦੇ ਲਿੰਕਸ ਫਿਰ ਸਾਰਿਆਂ ਦੇ, ਜਿਸ ਤਰ੍ਹਾਂ ਅਸੀਂ ਆਰਮੀ ਦੇ ਵਿੱਚ ਹੈ, ਦੂਜੇ ਕਿਤੇ ਵੀ ਹੈ, ਇੱਕ ਦੂਜੇ ਨਾਲ ਸਰਵ ਵੀ ਕੀਤਾ ਹੁੰਦਾ, ਕਦੀ ਕਿਤੇ ਮਿਲਦੇ ਤੁਸੀਂ ਆਪ। ਤੁਸੀਂ ਰੀਅਲ ਲਾਈਫ ਦੇ ਵਿੱਚ ਤਾਂ ਜਿਸ ਤਰ੍ਹਾਂ ਦੇਖੋ ਤਾਂ ਇਦਾਂ ਹੀ ਹੁੰਦਾ।
ਸੋਸ਼ਲ ਲਾਈਫ ਹੈ ਹੀ।
ਸੋਸ਼ਲ ਲਾਈਫ ਹੈ, so you know people, so those factors also come in. So ਜੇ ਤੁਸੀਂ ਇੰਡੀਪੈਂਡੈਂਟ ਕਿਸੇ ਤੋਂ ਸੁਣਨੀ ਚੀਜ਼ ਲੈਣੀ ਹੋਵੇ, then ਜਾਂ ਤਾਂ ਸੀਬੀਆਈ ਨੂੰ ਫੜਾਓ, ਨਹੀਂ ਤਾਂ ਪੰਜਾਬ ਐਂਡ ਹਰਿਆਣਾ High court ਦੇ ਵਿੱਚ ਜਾ ਕੇ ਤੁਸੀਂ ਇੱਕ ਜੱਜ ਤੋਂ ਕਰਾਓ, ਰਿਟਾਇਰਡ ਜੱਜ ਤੋਂ, ਐਂਡ ਲੈਟ ਥਿੰਗਸ, ਜਿਹੜੀ ਰਿਐਲਿਟੀ ਹੈ ਉਹ ਕਰ ਰਹੀ।
ਹਾਈ ਕੋਰਟ।
ਦ ਲੇਡੀ is saying, ਸਾਰੇ ਜਣੇ ਉਹ ਕਹਿ ਰਹੇ ਰਾਤ ਦੇ 2, 1:30, 2 ਵਜੇ ਦੇ that lady ਉਹ ਚੀਫ ਮਿਨਿਸਟਰ ਨੂੰ ਟੈਲੀਫੋਨ ਕਰ ਕਰ ਥੱਕ ਗਈ। ਉਹਨੇ ਮਤਲਬ ਸਾਰਿਆਂ ਨੂੰ ਟੈਲੀਫੋਨ ਕੀਤੇ, ਇਨਕਲੂਡਿੰਗ ਡੀਜੀਪੀ ਦੇ। Nobody picked up the phone.